ਕਰਨ ਲਈ ਜਾ ਰਹੇ ਹਾਂ, ਉਹ ਇਹ ਆ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ, ਖਾਸ ਕਰਕੇ ਜ਼ਿਆਦਾਤਰ ਪੇਂਡੂ ਏਰੀਏ ਦੇ ਵਿੱਚੋਂ ਗੁਜ਼ਰਦੇ ਆ। ਸੋ ਇਹਨਾਂ ਹਾਈਵੇ ਦੇ ਦੋਵੇਂ ਪਾਸੇ ਅਸੀਂ ਫੁੱਲਦਾਰ ਬੂਟੇ ਲਾਉਣ ਦਾ ਇੱਕ ਪ੍ਰੋਜੈਕਟ ਸ਼ੁਰੂ ਕਰਨ ਲਈ ਜਾ ਰਹੇ ਹਾਂ। ਪਹਿਲੀ ਕੜੀ ਵਜੋਂ ਅਸੀਂ 500 ਮੀਟਰ, ਉਦਾਹਰਨ ਦੇ ਤੌਰ ਤੇ ਤੁਸੀਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਹੈ ਤੇ ਇਸ ਹਾਈਵੇ ਦੇ ਉੱਤੇ ਇੱਕ ਥਾਂ ਦੇ ਉੱਤੇ ਤੁਹਾਨੂੰ 500 ਮੀਟਰ ਖੱਬੇ ਪਾਸੇ ਤੇ 500 ਮੀਟਰ ਸੱਜੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲਦਾਰ ਬੂਟੇ ਮਿਲਣਗੇ। ਸੋ ਇਹ ਸਾਡਾ ਪਾਇਲਟ ਪ੍ਰੋਜੈਕਟ ਹੋਏਗਾ। ਮਨਰੇਗਾ ਦੇ ਅਧੀਨ ਇਸ ਦੀ ਉਸਾਰੀ ਕਰਾਂਗੇ, ਰੁਜ਼ਗਾਰ ਮਿਲੇਗਾ ਲੋਕਾਂ ਨੂੰ ਤੇ ਨਾਲ ਸਾਡੇ ਹਾਈਵੇ ਦੀ ਜਿਹੜੀ ਸੁੰਦਰਤਾ ਹੈ, ਉਹ ਵੀ ਵਿਖਰੇਗੀ, ਲੋਕ ਆਂਦੇ ਜਾਂਦੇ ਉਹਨੂੰ ਦੇਖਣਗੇ। ਔਰ ਇਹ ਜਿਹੜੇ ਪੰਜ ਜ਼ਿਲ੍ਹੇ ਅਸੀਂ ਚੁਣੇ ਆ, ਉਹਨਾਂ ਦੇ ਵਿੱਚੋਂ ਡਿਸਟ੍ਰਿਕਟ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਨਵਾਂ ਸ਼ਹਿਰ, ਖਟਕੜ ਕਲਾਂ ਦੇ ਆਲੇ ਦੁਆਲੇ ਲੋਕੇਸ਼ਨ ਦੀ ਅਸੀਂ ਉਹਨੂੰ ਆਇਡੈਂਟੀਫਾਈ ਕਰ ਰਹੇ ਹਾਂ, ਸ੍ਰੀ ਅਨੰਦਪੁਰ ਸਾਹਿਬ ਤੇ ਪੰਜਵਾਂ ਜ਼ਿਲ੍ਹਾ ਸਾਡੇ ਲਈ ਸੰਗਰੂਰ ਹੋਏਗਾ। ਸੋ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ 5-500 ਮੀਟਰ ਦੇ ਜਿਹੜੇ ਫਲਦਾਰ ਬੂਟੇ ਨੇ, ਫੁੱਲਦਾਰ ਬੂਟੇ ਮਲਟੀ ਕਿਸਮ ਦੇ ਅਲੱਗ-ਅਲੱਗ ਤਰ੍ਹਾਂ ਦੇ ਇਹ ਬੂਟੇ ਹੋਣਗੇ। ਇਹਨਾਂ ਦੇ ਤਿੰਨ ਪੜਾਅ ਹੋਣਗੇ। ਉਹ ਅਸੀਂ ਬੂਟਿਆਂ ਨੂੰ ਜੋ ਉਹਨਾਂ ਦੀ ਬਣਤਰ ਆ ਉਹਦੇ ਮੁਤਾਬਕ ਜਿਹੜਾ ਪਹਿਲੀ ਕਤਾਰ ਦੇ ਵਿੱਚ ਬੂਟੇ ਉਹ ਹੋਣਗੇ ਜਿਹੜੇ ਉਦਾਹਰਨ ਦੇ ਤੌਰ ਤੇ 5 ਫੁੱਟ ਤੋਂ ਉੱਪਰ ਨਹੀਂ ਜਾਂਦੇ, ਦੂਜੀ ਕਤਾਰ ਤੇ ਹੋਣਗੇ ਜਿਹੜੇ 6 ਫੁੱਟ ਤੋਂ ਉੱਪਰ ਨਹੀਂ ਜਾਂਦੇ, ਤੀਜੀ ਕਤਾਰ 'ਚ ਹੋਣਗੇ ਜਿਹੜੇ 7 ਜਾਂ 8 ਫੁੱਟ ਤੋਂ ਉੱਪਰ ਨਹੀਂ ਜਾਂਦੇ। ਮੈਂ ਉਦਾਹਰਨ ਦੇ ਤੌਰ ਤੇ ਕਹਿ ਰਿਹਾ। ਤੋ ਬਕਾਇਦਾ ਇੱਕ ਸਾਇੰਟੀਫਿਕ ਆਧਾਰ ਦੇ ਉੱਤੇ ਇਹਨਾਂ ਦੀ ਚੋਣ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਆ ਉਹ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਇਹ ਪਾਇਲਟ ਪ੍ਰੋਜੈਕਟ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ। ਇਹਨੂੰ ਪਾਇਲਟ ਪ੍ਰੋਜੈਕਟ ਨੂੰ ਜਿਹੜਾ ਉਹ ਦੇਖਣ ਦੇ ਲਈ, ਇਹਦੀ ਸਾਰੀ ਪ੍ਰਕਿਰਿਆ ਨੂੰ ਵਾਚਣ ਦੇ ਲਈ ਔਰ ਇਹਦੇ ਲਈ ਅਸੀਂ ਇੱਕ ਕਮੇਟੀ ਵੀ ਸਟੇਟ ਲੈਵਲ ਤੇ ਐਕਸਟਰਾ ਕਮੇਟੀ, ਵੱਖਰੀ ਕਮੇਟੀ ਬਣਾਵਾਂਗੇ, ਜਿਹਦੇ ਕੋਲ ਓਨਲੀ ਇਹੀ ਕੰਮ ਹੋਊਗਾ ਤੇ ਹਰ 15 ਦਿਨਾਂ ਬਾਅਦ ਉਹ ਸਾਨੂੰ ਰਿਪੋਰਟ ਕਰਿਆ ਕਰੂਗੀ ਕਿ ਇਹ ਪ੍ਰੋਜੈਕਟ, ਉਹਦੀ ਅਪਡੇਟ ਸਾਨੂੰ ਮਿਲਿਆ ਕਰੂਗੀ ਵੀ ਅੱਜ ਕੀ ਕੀਤਾ, ਕੱਲ੍ਹ ਕੀ ਕੀਤਾ। 15 ਦਿਨਾਂ ਦੇ ਬਾਅਦ ਇਹ ਤੋਂ ਟੋਟਲ ਜਿਹੜੀ ਹੈ ਸਾਨੂੰ ਰਿਪੋਰਟ ਇਹਦੀ ਆਏਗੀ। ਸੋ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਇਹਨੂੰ ਪਸੰਦ ਵੀ ਕਰਨਗੇ ਔਰ ਸਾਡੀ ਕਾਮਨਾ ਹੈ ਕਿ ਇਹ ਸਾਡਾ ਪਾਇਲਟ ਪ੍ਰੋਜੈਕਟ ਮਤਲਬ ਚੰਗਾ ਇਹਦਾ ਸਾਨੂੰ ਉਹ ਅੱਗੇ ਵਧਾਉਣ ਦੇ ਲਈ ਜਿਹੜਾ ਮਤਲਬ ਸਾਨੂੰ ਇੱਕ ਮੌਕਾ ਮਿਲੇਗਾ। ਤੇ ਸੋ ਅਸੀਂ ਪੂਰੇ ਪੰਜਾਬ ਨੂੰ ਇਹਦੇ ਅੰਦਰ ਕਵਰ ਕਰਕੇ ਇੱਕ ਨਿਵੇਕਲੀ ਕਿਸਮ ਦੀ ਮਤਲਬ ਜਿਹੜੀ ਆ ਉਹ ਪੰਜਾਬ ਦੀ ਵਾਤਾਵਰਣ ਦੇ ਫਿਜ਼ਾ ਦੇ ਅੰਦਰ ਅਸੀਂ ਇੱਕ ਰੂਹ ਫੂਕਣ ਦਾ ਕੰਮ ਜਿਹੜਾ ਉਹ ਕਰਨ ਲਈ ਜਾ ਰਹੇ ਹਾਂ। ਇੱਕ ਤਾਂ ਇਹ ਹੈਗਾ ਪਹਿਲਾ ਸਾਡਾ ਕੰਮ।